ਮੇਰੇ ਵੱਲੋਂ ਤਾਂ ਕੱਲ ਨੂੰ ਕਰ ਦੂੰਗਾ ਆਪਾਂ।
ਪੁਰਾਣੀ ਪੈਨਸ਼ਨ।
ਜਿਹੜਾ ਤੁਹਾਡਾ 20,000 ਕਰੋੜ ਬਚਾਉਣ ਨੂੰ ਫਿਰਦਾ, ਮੈਂ ਉਹ ਤੋਂ ਪੰਗਾ ਲਿਆ। ਉਹ ਕਹਿੰਦੇ 20,000 ਕਰੋੜ ਮੁੱਕਰਾਂਗੇ ਫਿਰ ਅਸੀਂ।
ਹਾਂਜੀ ਹਾਂ।
ਠੀਕ ਹੈ ਨਾ?
ਹਾਂਜੀ।
ਮੈਨੂੰ ਤਾਂ ਕੱਲ ਨੂੰ ਮੈਨੂੰ ਕੀ ਪ੍ਰੋਬਲਮ, ਮੈਂ ਕੱਲ ਨੂੰ ਕਰ ਦੂੰਗਾ। ਪੈਸੇ ਤੁਹਾਨੂੰ 25 ਸਾਲ ਬਾਅਦ ਦੇਣੇ ਨੇ, ਮੈਂ ਕਿਹੜਾ ਕੱਲ ਨੂੰ ਹੀ ਦੇਣ ਲੱਗ ਜਾਣੇ ਨੇ। ਪਰ ਮੈਂ ਕਹਿੰਦਾ ਕਿ ਜੇ ਕਿਤੇ ਵਡਿਆ ਵਡੂ ਕੇ ਹੁਣ ਥੋੜਾ ਮੋਦੀ ਪਹਿਲਾਂ ਨਾਲੋਂ ਲੋਟ ਆਇਆ, ਜੇ ਵਡਿਆ ਵਡੂ ਕੇ ਆਪਾਂ ਪਹਿਲਾਂ ਨਾ ਪੈਸਾ ਵੀ ਕਢਾ ਲਈਏ ਨਾ, ਓਲਡ ਤਾਂ ਜਦੋਂ ਮਰਜ਼ੀ ਮੈਂ ਤੋਂ ਲਾਗੂ ਕਰਾ ਲਓ, ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਮੁਲਾਜ਼ਮ ਦਾ ਮੁੰਡਾ ਜੀ, ਮੈਨੂੰ ਪਤਾ ਹੈ।
ਹਾਂਜੀ।
ਮੈਨੂੰ ਇਹ ਮੇਰੇ ਵੱਲੋਂ ਓਲਡ ਦਾ ਮੈਂ ਵਿਰੋਧ ਨਹੀਂ ਕਰਦਾ, ਪਰ ਮੈਂ ਕਹਿੰਦਾ ਉਹ ਪੈਸੇ ਵੀ ਲੈ ਲਈਏ, ਨਾਲ ਓਲਡ ਸਕੀਮ ਲਾਗੂ ਕਰ ਦਈਏ, ਕਿਉਂਕਿ ਹੁਣ ਇਹ
ਜਗਤਾਰ ਜੀ, ਨਾਮ ਚੇਂਜ ਵੀ।
ਇਹਨਾਂ ਨੂੰ ਕਿਵੇਂ ਹੱਕ ਹੈ ਵੀ ਸ਼ੇਅਰ ਮਾਰਕੀਟ 'ਚ ਲਾ ਦੇਣ ਇਹ? ਬਾਅਦ ਚ ਵਿਜੇ ਮਾਲੀਆ ਬੈਂਕ ਲੁੱਟ ਕੇ ਭੱਜ ਗਿਆ, ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਨਾ ਸਰਕਾਰ ਲੁੱਟੀ ਹੈ। ਤੁਹਾਨੂੰ ਕਹਿੰਦੇ ਨੇ ਤੁਹਾਡੇ ਪੈਸੇ ਲੈ ਕੇ ਭੱਜ ਗਏ।
ਜਗਤਾਰ, ਨਾਮ ਚੇਂਜ ਵੀ।
ਸੋ ਇਹ ਮੈਂ ਇਸ ਗੱਲ ਦੇ ਹੱਕ 'ਚ ਥੋੜਾ ਜਿਹਾ ਟਾਈਮ ਦਿਓ। ਇੱਕ ਤੁਹਾਨੂੰ ਬਾਹਲੇ ਹੜਤਾਲ ਕਰਕੇ ਟਾਈਮ ਮੰਗਦੇ ਹੋ।
ਇੱਕ ਸਾਡਾ ਕੇਡਰ ਦਾ ਸਾਡਾ ਕੇਡਰ ਦਾ ਨਾਂ ਬਦਲਣਾ।
ਟਾਈਮ ਮੰਗ ਕੇ ਹੜਤਾਲ ਕਰ ਲਓ, ਮੈਂ ਮੰਨ ਲੂੰਗਾ ਵੀ ਚਲ ਟਾਈਮ ਨਹੀਂ ਮਿਲਿਆ ਵੀ ਹੜਤਾਲ ਕਰ।
ਸਰ, ਟਾਈਮ ਸਰ 8 ਵਾਰੀ ਮੰਗ ਚੁੱਕੇ, ਟਾਈਮ ਵਾਸਤੇ ਤੁਹਾਨੂੰ ਮੰਗ ਚੁੱਕੇ।
ਸਾਡਾ ਕੇਡਰ ਦਾ ਨਾਂ ਬਦਲਣਾ ਹੈ, ਉਹਨੂੰ ਤੁਹਾਡੀ ਆਪਣੀ ਸਰਕਾਰ ਦੀ ਪੰਜੀ ਨਹੀਂ ਲੱਗਦੀ।
ਸਾਰਾ ਕੁਝ ਦੱਸ ਦੂੰ। ਇਹ ਪਤਾ ਕੀ, ਆਪਾਂ ਹੁਣ ਇੱਥੇ ਖੜ ਕੇ ਗੱਲ ਨਹੀਂ।